ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਮਨ ਕਰਨ ਯੋਗ ਹੈ, ਉੱਥੇ ਅਸੀਂ ਮੋਤੀ ਰਾਮ ਮਹਿਰਾ ਤੇ ਉਹਨਾਂ ਦੇ ਪਰਿਵਾਰ ਦੀ ਸ਼ਹਾਦਤ ਨੂੰ ਅੱਖੋਂ ਓਹਲੇ ਨਹੀਂ ਕਰ ਸਕਦੇ। ਮੋਤੀ ਰਾਮ ਮਹਿਰਾ ਜੀ ਵਜ਼ੀਰ ਖਾਨ ਦੇ ਘਰ ਦੇ ਰਸੋਈਏ ਸਨ। ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਕਿ ਉਹਨਾਂ ਨੇ ਮਲੇਛਾਂ ਦੇ ਘਰ ਦਾ ਅੰਨ ਪਾਣੀ ਨਹੀਂ ਛਕਣਾ, ਤਾਂ ਆਪਣੀ ਮਾਤਾ ਜੀ ਨਾਲ ਸਲਾਹ ਕਰਦੇ ਹਨ। ਉਹਨਾਂ ਦੀ ਮਾਤਾ ਲੱਦੋ ਜੀ ਉਹਨਾਂ ਨੂੰ ਕਹਿੰਦੇ ਹਨ ਕਿ ਉਹਨਾਂ ਨੇ ਮਲੇਛਾਂ ਦੇ ਘਰ ਦਾ ਕੁਝ ਨਹੀਂ ਖਾਣਾ, ਅਸੀਂ ਤਾਂ ਆਪਣੇ ਘਰੋਂ ਸੇਵਾ ਕਰ ਸਕਦੇ ਹਾਂ, ਸਾਡਾ ਖਾਣਾ ਪੀਣਾ ਘਰ ਦਾ ਸਭ ਪਵਿੱਤਰ ਹੋ ਜਾਵੇਗਾ, ਇਹ ਸੇਵਾ ਸਾਡੀ ਸਫਲੀ ਹੋ ਜਾਵੇਗੀ। ਮੋਤੀ ਰਾਮ ਮਹਿਰਾ ਜੀ ਨੇ ਤਿੰਨ ਦਿਨ ਗੁਰੂ ਲਾਲਾ ਨੂੰ ਦੁੱਧ ਛਕਾਇਆ। ਇਸ ਦੇ ਨਾਲ ਹੀ ਉਹਨਾਂ ਦੇ ਘਰ ਦੀ ਵੀ ਆਪਣੇ ਗਹਿਣੇ ਦੇ ਦਿੰਦੀ ਹੈ ਕਿ ਕਹਿੰਦੀ ਹੈ ਕਿ ਜਿੱਥੇ ਵਜ਼ੀਰ ਖਾਂ ਇੰਨਾ ਲਾਲਚੀ, ਉਹਦੇ ਅਹਿਲਕਾਰ ਵੀ ਲਾਲਚੀ ਹੋਣਗੇ, ਇਹ ਗਹਿਣੇ ਦੇ ਕੇ ਉਹ ਤੁਹਾਨੂੰ ਅੰਦਰ ਜਾਣ ਦੇਣਗੇ। ਇਸ ਤਰ੍ਹਾਂ ਉਹਨਾਂ ਨੇ ਤਿੰਨ ਦਿਨ ਗੁਰੂ ਲਾਲਾ ਨੂੰ ਤੇ ਮਾਤਾ ਜੀ ਨੂੰ ਦੁੱਧ ਛਕਾਇਆ। ਇਸ ਦੇ ਨਾਲ ਹੀ ਉਹਨਾਂ ਨੇ ਹੋਰ ਵੀ ਬਹੁਤ ਸੇਵਾ ਕੀਤੀ। ਉਹਨਾਂ ਨੇ ਸ- ਉਹਨਾਂ ਦੇ ਸੰਸਕਾਰ ਸਮੇਂ ਚੰਦਨ ਦੀ ਲੱਕੜ ਦੀ ਵੀ ਸੇਵਾ ਕੀਤੀ। ਸੰਸਕਾਰ ਸਮੇਂ ਜਦੋਂ ਵਿਮਾਨ ਤਿਆਰ ਹੋਇਆ, ਟੋਡਰਮਲ ਜੀ ਦੇ ਪਰਿਵਾਰ ਦੇ ਨਾਲ ਇਹਨਾਂ ਦਾ ਪਰਿਵਾਰ ਵੀ ਨਾਲ ਖੜਾ ਸੀ। ਇਤਿਹਾਸ ਇਹ ਵੀ ਦੱਸਿਆ ਜਾਂਦਾ ਹੈ ਕਿ ਇਹਨਾਂ ਦੇ ਪਿਤਾ ਜੀ ਹਰੀ ਰਾਮ ਜੀ ਸਿੰਘ ਸੱਜ ਗਏ ਸਨ ਅੰਮ੍ਰਿਤ ਛਕ ਕੇ ਤੇ ਉਹਨਾਂ ਨੇ ਜੰਗਾਂ ਵਿੱਚ ਆਪਣੀ ਸ਼ਹੀਦੀ ਵੀ ਦਿੱਤੀ। ਜਦੋਂ ਇਹਨਾਂ ਦਾ ਚਚੇਰਾ ਭਰਾ ਵਜ਼ੀਰ ਖਾਨ ਨੂੰ ਇਹਨਾਂ ਦੀ ਲੁੱਤੀ ਲਾ ਦਿੰਦਾ ਹੈ, ਤਾਂ ਵਜ਼ੀਰ ਖਾਨ ਇਹਨਾਂ ਨੂੰ ਕਹਿੰਦਾ ਹੈ, ਜਾਂ ਤਾਂ ਤੁਸੀਂ ਦੀਨ ਕਬੂਲ ਕਰ ਲਵੋ, ਨਹੀਂ ਤਾਂ ਤੁਹਾਨੂੰ ਕੋਹਲੂ ਦੇ ਬੈਲ ਵਿੱਚ ਪੀਲ ਦਿੱਤਾ ਜਾਵੇਗਾ। ਤਾਂ ਇਹ ਕਹਿੰਦੇ ਹਨ ਕਿ ਤੁਸੀਂ ਹੁਣੇ ਹੀ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ ਹਟੇ ਹੋ, ਜੇ ਉਹ ਨਹੀਂ ਝੁਕੇ ਤਾਂ ਅਸੀਂ ਵੀ ਉਹਨਾਂ ਦੇ ਸਿੰਘ ਹਾਂ, ਅਸੀਂ ਵੀ ਨਹੀਂ ਝੁਕਾਂਗੇ। ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੀ ਇਹਨਾਂ ਦੇ ਛੇ ਸਾਲ ਦੇ ਪੁੱਤਰ ਨਰਾਇਣੇ ਨੂੰ ਇਹਨਾਂ ਦੇ ਅੱਖਾਂ ਦੇ ਸਾਹਮਣੇ ਹੀ ਕੋਹਲੂ ਦੇ ਬੈਲ ਵਿੱਚ ਪੀੜ ਦਿੱਤਾ ਜਾਂਦਾ ਹੈ। ਇਹਨਾਂ ਦੀ ਸੱਤਰ ਸਾਲ ਦੀ ਮਾਤਾ ਲੱਦੋ ਜੀ ਨੂੰ ਵੀ ਕੋਹਲੂ ਦੇ ਬੈਲ ਵਿੱਚ ਪੀੜ ਦਿੱਤਾ ਜਾਂਦਾ ਹੈ, ਨਾਲ ਹੀ ਪਤਨੀ ਤੇ ਇਹਨਾਂ ਨੂੰ ਵੀ। ਧੰਨ ਗੁਰੂ ਤੇ ਧੰਨ ਗੁਰੂ ਪਿਆਰੇ, ਇਹਨਾਂ ਨੇ ਸੇਵਾ ਵੀ ਕਮਾਈ ਤੇ ਸ਼ਹਾਦਤ ਦਾ ਜਾਮ ਵੀ ਪੀ ਗਏ। ਆਓ ਅਸੀਂ ਵੀ ਗੁਰੂ ਸਾਹਿਬ ਅੱਗੇ ਅਰਦਾਸ ਕਰੀਏ ਕਿ ਸਾਡੀ ਵੀ ਇਹਨਾਂ ਦੀ ਤਰ੍ਹਾਂ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜਾਵੇ। ਅਖੀਰ ਮੈਨੂੰ ਯਾਨੀ ਹਰਸ਼ੀਨ ਕੌਰ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।